ਇੱਕ ਸਰਕਾਰੀ ਸਕੂਲ ਦੇ ਅਧਿਆਪਕ ਨੇ ਅੱਠਵੀਂ ਜਮਾਤ ਦੇ ਵਿਦਿਆਰਥੀ ਨੂੰ ਇੰਨਾ ਜ਼ੋਰਦਾਰ ਥੱਪੜ ਮਾਰਿਆ, ਉਹਦੀ ਗੱਲ੍ਹ ਫਟ ਗਈ। ਪੀੜਿਤ ਵਿਦਿਆਰਥੀ ਨੂੰ ਚਾਰ ਟਾਂਕੇ ਲਗਵਾਉਣੇ ਪਏ। ਆਪਣੇ ਪੁੱਤਰ ਦੀ ਹਾਲਤ ਵੇਖ ਕੇ ਉਸਦੇ ਪਰਿਵਾਰਕ ਮੈਂਬਰ ਸਹਿਮ ਗਏ। ਉਹਨਾਂ ਨੇ ਸੁਕੇਤ ਥਾਣੇ ਵਿੱਚ ਅਧਿਆਪਕ ਖਿਲਾਫ ਕੇਸ ਦਰਜ ਕਰਵਾਇਆ। ਘਟਨਾ ਤੋਂ ਬਾਅਦ ਵਿਦਿਆਰਥੀ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਦੇ ਵਿੱਚ ਗੁੱਸਾ ਹੈ। ਪੀੜਿਤ ਵਿਦਿਆਰਥੀ ਡਰਿਆ ਹੋਇਆ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਵਿੱਚ ਲੱਗੀ ਹੋਈ ਹੈ। ਜ਼ਖਮੀ ਵਿਦਿਆਰਥੀ ਦੇ ਪਿਤਾ ਮਨੋਜ ਰਾਠੌੜ ਨੇ ਦੱਸਿਆ ਕਿ ਉਹਨਾਂ ਦੇ ਬੇਟੇ ਤੇ ਹਮਲੇ ਦੀ ਸੂਚਨਾ ਮਿਲਣ ਤੇ ਉਹ ਹਸਪਤਾਲ ਪਹੁੰਚੇ ਸਨ। ਜਦੋਂ ਉੱਥੇ ਗਏ ਤਾਂ ਵੇਖਿਆ ਬੇਟੇ ਦੀ ਗੱਲ੍ਹ ਤੇ ਜ਼ਖਮ ਸੀ। ਡਾਕਟਰ ਨੇ ਉਸ ਦੀ ਗੱਲ੍ਹ ਤੇ ਚਾਰ ਟਾਂਕੇ ਲਗਾ ਕੇ ਉਹਦਾ ਇਲਾਜ ਕੀਤਾ। ਉਸ ਦਾ ਪੁੱਤਰ ਅੰਗਰੇਜ਼ੀ ਮੀਡੀਅਮ ਦੇ ਸਰਕਾਰੀ ਹਾਇਰ ਸੈਕੰਡਰੀ ਸਕੂਲ ਸੁਕੇਤ ਵਿੱਚ ਅੱਠਵੀਂ ਜਮਾਤ ਵਿੱਚ ਪੜ੍ਹਦਾ ਹੈ। ਮਨੋਜ ਰਾਠੌੜ ਨੇ ਦੱਸਿਆ, ਸਕੂਲ ਦੇ ਅਧਿਆਪਕ ਸ਼ਿਵ ਦਿਆਲ ਨੇ ਮੇਜ਼ ਡਿੱਗਣ ਦੇ ਮਾਮਲੇ ਤੇ ਉਹਦੇ ਬੇਟੇ ਨੂੰ ਜ਼ੋਰਦਾਰ ਥੱਪੜ ਮਾਰ ਦਿੱਤਾ। ਪੀੜਤ ਪਰਿਵਾਰ ਨੇ ਅਧਿਆਪਕ ਖਿਲਾਫ ਕੇਸ ਦਰਜ ਕਰਵਾਇਆ। ਮਨੋਜ ਰਾਠੌੜ ਅਨੁਸਾਰ ਅਧਿਆਪਕ ਨੇ ਹੱਥ ਵਿੱਚ ਲੋਹੇ ਦੇ ਕੜੇ ਵਰਗੀ ਕੋਈ ਚੀਜ਼ ਪਾਈ ਹੋਈ ਸੀ। ਇਹਦੇ ਨਾਲ ਬੱਚੇ ਦੀ ਗੱਲ੍ਹ ਤੇ ਡੂੰਘਾ ਜ਼ਖਮ ਹੋ ਗਿਆ। ਇਸ ਤੋਂ ਬਾਅਦ ਸਕੂਲ ਦੇ ਦੋ ਵਿਦਿਆਰਥੀ ਉਸ ਨੂੰ ਹਸਪੀਟਲ ਲੈ ਗਏ। ਹਸਪਤਾਲ ਤੋਂ ਉਸ ਨੂੰ ਆਪਣੇ ਬੇਟੇ ਤੇ ਹੋਏ ਹਮਲੇ ਦੀ ਜਾਣਕਾਰੀ ਮਿਲੀ। ਇਸ ਤੇ ਉਹ ਉੱਥੇ ਪਹੁੰਚ ਗਿਆ। ਰਾਠੌੜ ਅਨੁਸਾਰ ਜਦੋਂ ਉਸਨੇ ਇਸ ਬਾਰੇ ਅਧਿਆਪਕ ਨੂੰ ਸ਼ਿਕਾਇਤ ਕੀਤੀ ਤਾਂ ਬਦਸਲੂਕੀ ਕਰਨ ਲੱਗਿਆ। ਸੁਚੇਤ ਰਘੁਵੀਰ ਸਿੰਘ ਨੇ ਦੱਸਿਆ ਕਿ ਵਿਦਿਆਰਥੀ ਦੇ ਪਰਿਵਾਰ ਵਾਲਿਆਂ ਨੇ ਅਧਿਆਪਕ ਦੇ ਖਿਲਾਫ ਰਿਪੋਰਟ ਦਰਜ ਕਰਵਾਈ ਹੈ, ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਚੂਰੂ 'ਚ ਅਧਿਆਪਕ ਦੀ ਕੁੱਟਮਾਰ ਤੋਂ ਬਾਅਦ ਵਿਦਿਆਰਥੀ ਦੀ ਮੌਤ ਹੋ ਗਈ ਹੈ। ਜ਼ਿਕਰਯੋਗ ਹੈ ਕਿ ਰਾਜਸਥਾਨ 'ਚ ਸਕੂਲ 'ਚ ਬੱਚਿਆਂ ਤੇ ਬੇਰਹਿਮੀ ਨਾਲ ਕੁੱਟਮਾਰ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾ ਚੁੱਕਿਆ ਹੈ। ਕਈ ਵਾਰ ਬੱਚਿਆਂ ਨੂੰ ਹਸਪੀਟਲ ਦਾਖਲ ਕਰਵਾਉਣਾ ਪਿਆ। ਇੱਥੋਂ ਤੱਕ ਕਿ ਦੋ ਤਿੰਨ ਮਾਮਲਿਆਂ ਦੇ ਵਿੱਚ ਵਿਦਿਆਰਥੀਆਂ ਦੀ ਮੌਤ ਤੱਕ ਹੋ ਗਈ ਹੈ। ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਸੇ ਤਰੀਕੇ ਦਾ ਮਾਮਲਾ ਹੋਇਆ ਸੀ, ਜਿਹਦੇ ਵਿੱਚ ਅਧਿਆਪਕ ਵੱਲੋਂ ਕੁੱਟਣ ਤੋਂ ਬਾਅਦ ਇੱਕ ਵਿਦਿਆਰਥੀ ਦੀ ਮੌਤ ਹੋ ਗਈ ਸੀ। ਸੋ ਜੇਕਰ ਸਕੂਲ ਦੇ ਵਿੱਚ ਬੱਚੇ ਪੜ੍ਹਾ ਰਹੇ ਪੜ੍ਹਾਏ ਜਾ ਰਹੇ ਨੇ, ਅਧਿਆਪਕਾਂ ਵੱਲੋਂ ਇਸ ਚੀਜ਼ ਦਾ ਜ਼ਰੂਰ ਖਾਸ ਧਿਆਨ ਰੱਖਣ ਕਿ ਬੱਚਿਆਂ ਨੂੰ ਡਰਾ ਡਾਂਟਿਆ ਜਾਵੇ, ਪਰ ਉਹਨਾਂ ਨੂੰ ਇਸ ਤਰੀਕੇ ਨਾਲ ਨਾ ਮਾਰਿਆ ਜਾਵੇ ਕਿ ਮੌਤ ਦੇ ਘਾਟ ਤੱਕ, ਕਿ ਉਹ ਬੱਚੇ ਹੈ ਮਾਸੂਮ ਜਿਹੜੇ ਉੱਥੇ ਪੜ੍ਹਨ ਲਈ ਆਏ ਨੇ, ਉਤਰ ਜਾਣ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.